ਹੈਰਾਨੀ ਕਰਨ ਵਾਲਾ ਕੰਮ ਆ ਵੀ ਇੱਦਾਂ ਦੇ ਏਰੀਏ ਦੇ ਵਿੱਚ ਵੀ ਇਹੋ ਜਿਹੇ ਕੰਮ ਜਿਹੜੇ ਨੇ ਉਹ ਹੋ ਰਹੇ ਨੇ। ਛੋਟੇ ਘਰ ਹੋਣ ਦੇ ਕਾਰਨ ਨੁਕਸਾਨ ਜਿਹੜਾ ਉਹ ਜ਼ਿਆਦਾ ਵੀ ਹੋ ਸਕਦਾ ਸੀ, ਪਰ ਫਿਰ ਵੀ 10 ਜਿਹੜੇ ਨੇ ਇਹਦੇ ਵਿੱਚ ਵਿਅਕਤੀ ਜਿਹੜੇ ਨੇ ਉਹ ਕਿਹਾ ਜਾ ਸਕਦਾ ਵੀ ਜ਼ਖਮੀ ਹਾਲਾਤ ਦੇ ਵਿੱਚ ਨੇ ਔਰ ਹਸਪੀਟਲ ਦੇ ਵਿੱਚ ਜ਼ੇਰੇ ਇਲਾਜ ਨੇ। ਆ ਜਿਹੜਾ ਪੋਰਸ਼ਨ ਹੈ, ਇਹਦੇ ਵਿੱਚ ਜਿਹੜਾ ਉਹ ਚੀਜ਼ ਜਿਹੜਾ ਇਨਸੀਡੈਂਟ ਹੋਇਆ, ਜਿਹੜੀ ਘਟਨਾ ਹੋਈ ਹੈ, ਉਹ ਇਸ ਦਰਵਾਜ਼ੇ ਦੇ ਅੰਦਰ ਹੋਈ ਹੈ, ਇਹ ਰੂਮ ਦੇ ਅੰਦਰ ਹੋਈ ਹੈ।
ਕੱਲ੍ਹ ਕੀਤਾ ਸੀ ਦਿੱਲੀ ਰੈਫਰ ਜੀ, ਤੇ ਉਹਦੀ ਜਿਹੜੀ ਹੈਗੀ ਕੰਡੀਸ਼ਨ ਨਾਰਮਲ ਹੈਗੀ ਹੈ।
ਮਤਲਬ ਉੱਦਾਂ ਠੀਕ ਹੈ?
ਹਾਂਜੀ।
ਤਾਂ ਕਰਕੇ।
ਤੇ ਅਸੀਂ ਇਹਦੇ ਖਿਲਾਫ FIR ਦਰਜ ਕਰਤੀ ਹੈਗੀ ਹੈ, ਜਿਹੜਾ ਇਹ ਓਨਰ ਸੀਗਾ ਬਿਲਡਿੰਗ ਦਾ।
हाँ, बहुत बच्चे जख्मी हैं, 10-12 बच्चे जख्मी हुए हैं सब। वो भी सब हॉस्पिटल में हैं सब। मेरे किराएदार की लड़की है, वो भी सीरियस ही है।
ਸੋ ਲੁਧਿਆਣੇ ਵਿਖੇ ਮੌਜੂਦ ਹਾਂ। ਜਿਵੇਂ ਪਿਛਲੇ ਦਿਨੀ ਪਤਾ ਲੱਗਿਆ ਸੀਗਾ ਵੀ ਲੁਧਿਆਣੇ ਦੇ ਏਰੀਏ ਦੇ ਇੱਕ ਮੋਤੀ ਨਗਰ ਅਧੀਨ ਪੈਂਦਾ ਏਰੀਆ ਤੇ ਡਿਵੀਜ਼ਨ ਨੰਬਰ 2 ਦੇ ਅਧੀਨ ਦੇ ਵਿੱਚ ਏਰੀਆ ਪੈਂਦਾ ਵੀ ਪੋਟਾਸ਼ੀਅਮ ਜਿਹੜਾ ਕਿਸੇ ਘਰ ਦੇ ਵਿੱਚੋਂ ਬਰਾਮਦ ਹੁੰਦਾ ਔਰ ਜਾਂ ਬਿਜਲੀ ਦੇ ਸ਼ਾਰਟ ਸਰਕਟ ਨਾਲ ਲਗਾ ਲਈਏ ਜਾਂ ਕਿਸੇ ਹੋਰ ਵਜ੍ਹਾ ਕਰਕੇ ਜਿਹੜਾ ਪੋਟਾਸ਼ੀਅਮ ਦੇ ਵਿੱਚ ਅੱਗ ਲੱਗ ਜਾਂਦੀ ਹੈ ਔਰ ਜਿਹੜਾ ਉਹ ਵਿਸਫੋਟਕ ਰੂਪ ਧਾਰਨ ਕਰ ਲੈਂਦਾ। ਉਹਦੇ ਵਿੱਚ 10 ਲੋਕ ਜਿਹੜੇ ਨੇ ਉਹ ਜ਼ਖਮੀ ਹੋਏ ਨੇ, ਉਹ ਜ਼ੇਰੇ ਇਲਾਜ ਨੇ, ਹਸਪੀਟਲ ਦੇ ਵਿੱਚ ਭਰਤੀ ਕਰਵਾਏ ਗਏ ਨੇ। ਕਈ ਵਿੱਚੋਂ ਜਿਹੜੇ ਨੇ ਉਹ ਰੈਫਰ ਕੀਤੇ ਗਏ ਨੇ ਪਟਿਆਲਾ ਰਜਿੰਦਰਾ ਹਸਪੀਟਲ ਦੇ ਵਿੱਚ, ਜਿਨ੍ਹਾਂ ਦੀ ਜਿਹੜੀ ਕੰਡੀਸ਼ਨ ਥੋੜ੍ਹੀ ਸੀਰੀਅਸ ਜ਼ਿਆਦਾ ਲੱਗ ਰਹੀ ਸੀ, ਉਹਨਾਂ ਨੂੰ ਪਟਿਆਲੇ ਰੈਫਰ ਕੀਤਾ ਗਿਆ। ਔਰ ਅੱਜ ਪਤਾ ਲੱਗਿਆ ਸੀਗਾ ਵੀ ਇੱਕ ਬੱਚੇ ਨੂੰ ਜਿਹੜਾ ਹੈ ਦਿੱਲੀ ਵੀ ਰੈਫਰ ਕੀਤਾ ਗਿਆ ਵੀ ਉਹਦੇ ਕਰਕੇ ਅਸੀਂ ਦੁਬਾਰਾ ਇਸ ਏਰੀਏ ਦੇ ਵਿੱਚ ਆਏ ਆਂ ਵੀ ਇਹ ਜਿਹੜੀ ਜਗ੍ਹਾ ਪੁਲਿਸ ਜਿਹੜੀ ਹੈ ਆਪਣੀ ਤਫਤੀਸ਼ ਹਜੇ ਤੱਕ ਕਰ ਰਹੀ ਹੈ, ਕਿਉਂਕਿ ਇਨਸੀਡੈਂਟ ਨੂੰ ਹਜੇ ਕਾਫੀ ਸਮਾਂ ਹੋ ਚੁੱਕਿਆ, ਪਰ ਪੁਲਿਸ ਤੇ ਐਕਸਪਲੋਰ ਦੀਆਂ ਜਿਹੜੀਆਂ ਟੀਮਾਂ ਨੇ ਉਹ ਲਗਾਤਾਰ ਇੱਥੇ ਆ ਕੇ ਆਪਣਾ ਕੰਮ ਕਰ ਰਹੀਆਂ ਨੇ। ਔਰ ਕਿਹਾ ਜਾ ਸਕਦਾ ਹੈ ਵੀ ਮਹੱਲੇ ਦੇ ਵਿੱਚ ਬਿਲਕੁਲ ਇੰਟੀਰੀਅਰ ਏਰੀਏ ਦੇ ਵਿੱਚ ਅਸੀਂ ਖੜ੍ਹੇ ਹਾਂ, ਗਲੀ ਦੇ ਕਾਫੀ ਐਂਡ ਤੇ ਜਾ ਕੇ ਇਹ ਘਰ ਹੈ ਜਿਹੜਾ ਤੁਹਾਨੂੰ ਨਜ਼ਰ ਆਉਂਦਾ ਹੋਵੇਗਾ। ਔਰ ਛੋਟੇ ਛੋਟੇ ਘਰ ਹੋਣ ਦੇ ਬਾਵਜੂਦ ਵੀ ਇੱਥੇ ਪੋਟਾਸ਼ੀਅਮ ਵਰਗਾ ਜਿਹੜਾ ਕੰਮ ਹੈ ਜਾਂ ਉਹ ਜਿਹੜਾ ਅਗਨੀ ਲੱਗਣ ਵਾਲਾ ਜਿਹੜਾ ਮਸਾਲਾ ਹੈ, ਜਿਹੜਾ ਕਾਫੀ ਜਿਹੜਾ ਹੈਰਾਨੀ ਕਰਨ ਵਾਲਾ ਕੰਮ ਹੈ ਵੀ ਇੱਦਾਂ ਦੇ ਏਰੀਏ ਦੇ ਵਿੱਚ ਵੀ ਇਹੋ ਜਿਹੇ ਕੰਮ ਜਿਹੜੇ ਨੇ ਉਹ ਹੋ ਰਹੇ ਨੇ। ਔਰ ਪੁਲਿਸ ਜੇ ਮੁਸਤੈਦੀ ਨਾਲ ਆਪਣਾ ਇੱਥੇ ਆ ਕੇ ਕੰਮ ਕਰ ਰਹੀ ਹੈ, ਡਿਊਟੀ ਦੇ ਰਹੀ ਹੈ, ਹਜੇ ਤੱਕ ਪੁਲਿਸ ਦੇ ਮੁਲਾਜ਼ਮ ਇੱਥੇ ਖੜ੍ਹੇ ਨੇ। ਔਰ ਪਰ ਇੱਦਾਂ ਦੇ ਏਰੀਏ ਦੇ ਵਿੱਚ ਜਾ ਕੇ ਪੋਟਾਸ਼ੀਅਮ ਦਾ ਕੰਮ ਹੋਣਾ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਖਤਰੇ ਵਾਲੀ ਗੱਲ ਹੈ, ਕਿਉਂਕਿ ਛੋਟੇ ਘਰ ਹੋਣ ਦੇ ਕਾਰਨ ਨੁਕਸਾਨ ਜਿਹੜਾ ਉਹ ਜ਼ਿਆਦਾ ਵੀ ਹੋ ਸਕਦਾ ਸੀ। ਪਰ ਫਿਰ ਵੀ 10 ਜਿਹੜੇ ਨੇ ਇਹਦੇ ਵਿੱਚ ਵਿਅਕਤੀ ਜਿਹੜੇ ਨੇ ਉਹ ਕਿਹਾ ਜਾ ਸਕਦਾ ਵੀ ਜ਼ਖਮੀ ਹਾਲਾਤ ਦੇ ਵਿੱਚ ਨੇ ਔਰ ਹਸਪੀਟਲ ਦੇ ਵਿੱਚ ਜ਼ੇਰੇ ਇਲਾਜ ਨੇ। ਤੁਹਾਨੂੰ ਦਿਖਾ ਦਈਏ ਵੀ ਪੁਲਿਸ ਦੀਆਂ ਟੀਮਾਂ ਜਿਹੜੀਆਂ, ਤੁਹਾਨੂੰ ਇਹ ਵੀ ਦਿਖਾ ਦਿੰਦੇ ਹਾਂ ਵੀ ਜਿਹੜਾ ਉਹ ਮਕਾਨ ਹੈ, ਇੱਕ ਤਰ੍ਹਾਂ ਦਾ ਪੁਲਿਸ ਨੇ ਬੈਰੀਕੇਡਿੰਗ ਵੀ ਕੀਤੀ, ਇੱਕ ਤਰ੍ਹਾਂ ਦਾ ਬਾਂਸ ਲਗਾ ਦਿੱਤਾ ਵੀ ਜਿਹੜਾ ਕੋਈ ਅੱਗੇ ਇਸ ਨੂੰ ਅੱਗੇ ਨਾ ਹੋ ਸਕੇ। ਔਰ ਤੁਹਾਨੂੰ ਦਿਖਾ ਦਿੰਦੇ ਹਾਂ, ਲਾਈਵ ਤਸਵੀਰਾਂ ਨੇ। ਆ ਜਿਹੜਾ ਪੋਰਸ਼ਨ ਹੈ, ਇਹਦੇ ਵਿੱਚ ਜਿਹੜਾ ਉਹ ਚੀਜ਼ ਜਿਹੜਾ ਇਨਸੀਡੈਂਟ ਹੋਇਆ, ਜਿਹੜੀ ਘਟਨਾ ਹੋਈ ਹੈ, ਉਹ ਇਸ ਦਰਵਾਜ਼ੇ ਦੇ ਅੰਦਰ ਹੋਈ ਹੈ, ਇਹ ਰੂਮ ਦੇ ਅੰਦਰ ਹੋਈ ਹੈ ਵੀ ਜਿੱਥੇ ਪੋਟਾਸ਼ੀਅਮ ਜਿਹੜਾ ਹੈ, ਇੱਥੇ ਅੱਗ ਲੱਗਣ ਕਰਕੇ ਨੁਕਸਾਨ ਹੋ ਚੁੱਕਿਆ। ਸੋ SHO ਸਾਹਿਬ ਮੌਕੇ ਤੇ ਮੌਜੂਦ ਨੇ, ਜਿਹੜੇ ਕਿ ਲਗਾਤਾਰ ਇਸ ਘਟਨਾ ਨੂੰ ਜਿਹੜੀ ਇੱਥੇ ਹੋਈ ਹੈ ਉਹਦੇ ਤੇ ਇਹਨਾਂ ਦੀ ਆ ਕੇ ਇੱਥੇ ਮੌਕੇ ਦੇ ਉੱਤੇ ਮੌਜੂਦ ਨੇ। ਔਰ ਸਰ, ਕਿੱਦਾਂ ਦੇਖਦੇ ਹੋ ਵੀ ਅੱਜ ਖਬਰ ਆਈ ਹੈ ਵੀ ਇੱਕ ਬੱਚਾ ਜਿਹੜਾ ਉਹ ਦਿੱਲੀ ਵੀ ਰੈਫਰ ਕੀਤਾ ਗਿਆ?
ਕੱਲ੍ਹ ਕੀਤਾ ਸੀ ਦਿੱਲੀ ਰੈਫਰ ਜੀ, ਤੇ ਉਹਦੀ ਜਿਹੜੀ ਹੈਗੀ ਕੰਡੀਸ਼ਨ ਨਾਰਮਲ ਹੈਗੀ ਹੈ ਹੁਣ।
ਮਤਲਬ ਉਹਦਾ ਠੀਕ ਹੈ ਤਾਂ ਕਰਕੇ।
ਹਾਂਜੀ, ਠੀਕ ਹੈਗੀ।
ਕਿੱਦਾਂ ਦੇਖਦੇ ਹੋ ਸਰ ਤੁਸੀਂ ਵੀ ਬੜਾ ਇੰਟੀਰੀਅਰ ਏਰੀਆ ਵੀ ਕਿੱਥੇ ਆ ਕੇ ਛੋਟੇ ਜਿਹੇ ਘਰ ਦੇ ਵਿੱਚ ਜਿਹੜਾ ਇੰਨਾ ਇੱਕ ਤਰ੍ਹਾਂ ਦਾ ਬਾਰੂਦ ਕਹਿ ਸਕਦੇ ਆਪਾਂ ਇੱਥੋਂ ਹੋਇਆ ਵੀ ਇਨਸੀਡੈਂਟ ਹੋਇਆ ਵੀ 10 ਜਿਹੜੇ ਇਹਦੇ ਵਿੱਚ ਵਿਅਕਤੀ ਨੂੰ ਜ਼ਖਮੀ ਹੋਏ ਨੇ, ਵੀ ਲੱਗਦਾ ਵੀ ਪੁਲਿਸ ਵੱਲੋਂ ਹੁਣ ਅੱਗੇ ਕੀ ਕਾਰਵਾਈ ਰਹੇਗੀ?
ਸਰ, ਜਿੱਦਾਂ ਤੁਸੀਂ ਬਾਕੀ ਇਹ ਕਾਫੀ ਜਿਹੜੀ ਹੈਗੀ ਗਲਤ ਹੈਗੀ ਸੀ ਸਾਡੇ ਤੇ ਅਸੀਂ ਇਹਦੇ ਖਿਲਾਫ FIR ਦਰਜ ਕਰਤੀ ਹੈਗੀ ਆ। ਜਿਹੜਾ ਇਹ ਓਨਰ ਸੀਗਾ ਬਿਲਡਿੰਗ ਦਾ, ਜਿਹੜਾ ਪਟਾਕੇ ਵਗੈਰਾ ਜਿਹੜਾ ਸਾਨੂੰ ਪਤਾ ਲੱਗਾ ਬਣਾਉਂਦਾ ਹੈਗਾ, ਉਹਦੇ ਖਿਲਾਫ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾ ਰਹੀ ਹੈਗੀ।
ਕਿਸੇ ਦੀ ਅਰੈਸਟ ਵਗੈਰਾ ਹਜੇ ਤੱਕ ਪਾਈ ਗਈ ਹੈ?
ਨਹੀਂ, ਹਲੇ ਨਹੀਂ ਪਈ ਹੈਗੀ FIR ਦਰਜ, ਭੱਜਿਆ ਹੋਇਆ ਉਹ ਘਰੋਂ ਜੀ।
ਅੱਛਾ, ਮਤਲਬ ਉਹ ਮਕਾਨ ਛੱਡ ਕੇ ਚਲੇ ਗਏ ਹੋਏ ਨੇ ਇੱਥੋਂ।
ਹਾਂ, ਪਹਿਲਾਂ ਹੀ ਗਏ ਹੋਏ ਸੀਗੇ ਜਦੋਂ ਇਨਸੀਡੈਂਟ ਹੋਇਆ ਉਸ ਤੋਂ ਪਹਿਲਾਂ ਹੀ, ਮਤਲਬ ਉਹ ਤਾਂ ਘਰੇ ਹੈ ਹੀ ਨਹੀਂ ਸੀ ਉਸ ਟਾਈਮ ਜਦੋਂ ਵਾਰਦਾਤ ਹੋਈ ਆ, ਉਸ ਤੋਂ ਬਾਅਦ ਉਹ ਇੱਥੇ ਆਇਆ ਨਹੀਂ ਹੈਗਾ।
ਤੇ ਤੁਸੀਂ ਲਗਾਤਾਰ ਇੱਥੇ ਜਦੋਂ ਦੀ ਘਟਨਾ ਹੋਈ ਹੈ, ਤੁਸੀਂ ਲਗਾਤਾਰ ਇੱਥੇ ਤੁਹਾਡੀ ਡਿਊਟੀ ਲੱਗੀ ਹੋਈ ਹੈ, ਵੀ ਲੱਗਦਾ ਵੀ ਆਸੇ-ਪਾਸੇ ਜਿਹੜੀ ਛਾਣਬੀਣ ਕੀਤੀ, ਕਿਉਂਕਿ ਬਹੁਤ ਛੋਟੇ-ਛੋਟੇ ਘਰ ਨੇ, 25-25 20-20 ਗਜ ਦੇ ਘਰ ਨੇ, ਵੀ ਹੋਰ ਲੱਗਦਾ ਵੀ ਹੋਰ ਪੋਟਾਸ਼ੀਅਮ ਵੀ ਇੱਥੋਂ ਬਰਾਮਦ ਹੋ ਸਕਦਾ?
ਜੀ। ਇਹ ਉਸੇ ਚੀਜ਼ ਨੂੰ ਲੈ ਕੇ ਅਸੀਂ ਜਿਹੜਾ ਅੱਜ ਬੰਬ ਸਕੁਆਡ ਔਰ ਜਿਹੜੀ FSL ਦੀ ਟੀਮ ਔਰ ਡੌਗ ਸਕੁਆਡ ਨੂੰ ਨਾਲ ਲੈ ਕੇ ਇਕੱਲੇ ਇਕੱਲੇ ਘਰ ਦੀ ਸਰਚ ਕਰ ਰਹੇ ਹੈਗੇ ਵੀ ਜੇ ਕੋਈ ਇੱਦਾਂ ਦੀ ਚੀਜ਼ ਕਿਤੇ ਮਿਲਦੀ ਹੈ ਤਾਂ ਉਹਨੂੰ ਖਿਲਾਫ ਕਾਰਵਾਈ ਕੀਤੀ ਜਾਵੇ।
ਜੀ। ਮਤਲਬ ਕੋਈ ਹਜੇ ਤੱਕ ਚੀਜ਼ ਬਰਾਮਦ ਹੋਈ ਹੈ ਤਾਂ ਇਸ ਤੋਂ ਇਲਾਵਾ ਹੋਰ ਚੀਜ਼ ਬਰਾਮਦ ਨਹੀਂ?
ਨਹੀਂ, ਫਿਲਹਾਲ ਕੋਈ ਇੱਦਾਂ ਦੀ ਚੀਜ਼ ਨਹੀਂ ਹੈ ਨਹੀਂ, ਫਿਲਹਾਲ ਕੋਈ ਨਹੀਂ ਹੈਗੀ ਜੀ।
ਬਹੁਤ ਬਹੁਤ ਧੰਨਵਾਦ ਜੀ। ਸੋ ਪੁਲਿਸ ਦੀ ਪੈਨੀ ਨਜ਼ਰ ਹੈ, ਕਹਿੰਦੇ ਵੀ ਜਿਹੜੀਆਂ ਟੀਮਾਂ ਨੇ ਉਹ ਇੱਥੇ ਬੁਲਾਈਆਂ ਗਈਆਂ ਔਰ ਇਕੱਲੇ ਇਕੱਲੇ ਘਰ ਦੀ ਜਿਹੜੀ ਇੱਥੇ ਜਾਂਚ ਕੀਤੀ ਜਾ ਰਹੀ ਹੈ। ਅਗਰ ਕੋਈ ਇੱਦਾਂ ਦਾ ਇਨਸੀਡੈਂਟ ਹੁੰਦਾ ਜਾਂ ਕੋਈ ਸ਼ੱਕੀ ਚੀਜ਼ ਜਿਹੜੀ ਮਿਲਦੀ ਹੈ, ਉਹਦੇ 'ਤੇ ਜ਼ਰੂਰ ਕਾਰਵਾਈ ਕੀਤੀ ਜਾਏਗੀ। ਔਰ ਜਿਹੜੇ ਇਸ ਬਿਲਡਿੰਗ ਦੇ ਓਨਰ ਨੇ ਜਾਂ ਮਾਲਕ ਕਹਿ ਸਕਦੇ ਆ, ਉਹ ਕਹਿ ਰਹੇ ਵੀ ਪੁਲਿਸ ਕਹਿ ਰਹੀ ਵੀ ਸਾਡੀ ਗ੍ਰਿਫਤ ਤੋਂ ਥੋੜ੍ਹੇ ਬਾਹਰ ਨੇ ਜਾਂ ਉਹ ਭੱਜ ਗਏ ਹੋਏ ਨੇ ਘਰ ਛੱਡ ਕੇ। ਸੋ ਪੁਲਿਸ ਆਪਣੀ ਜਿਹੜੀ ਹੈ ਤਫਤੀਸ਼ ਕਰ ਰਹੀ ਹੈ। ਬਾਕੀ ਇੱਦਾਂ ਦੀ ਇਨਸੀਡੈਂਟ ਹੋਣਾ ਲੁਧਿਆਣੇ ਵਰਗੇ ਵੱਡੇ ਸ਼ਹਿਰ ਦੇ ਵਿੱਚ, ਉਹ ਵੀ ਇੰਟੀਰੀਅਰ ਏਰੀਆ ਦੇ ਵਿੱਚ, ਇੱਕ ਬਹੁਤ ਵੱਡੀ ਗੱਲ ਹੈ, ਕਿਉਂਕਿ ਇਹ ਜਿਹੜਾ ਪੋਟਾਸ਼ੀਅਮ ਆ ਇੱਕ ਜਵਲਨਸ਼ੀਲ ਪਦਾਰਥ ਹੁੰਦਾ, ਉਹ ਬਹੁਤ ਕਹਿੰਦੇ ਆ ਵੀ ਰੇਅਰ ਜਿਹੜੀ ਚੀਜ਼ ਆ ਉਹ ਲੋਕਾਂ ਕੋਲ ਮਿਲਦੀ ਹੈ। ਜਿਹੜੇ ਚੀਜ਼ ਇਸ ਚੀਜ਼ ਨੂੰ ਜਾਣਦੇ ਨੇ ਜਾਂ ਜਿਹੜੇ ਚੀਜ਼ਾਂ ਨੂੰ ਜਿਹੜੀ ਇਸ ਲੋਕਾਂ ਨੂੰ ਜਾਣਕਾਰੀ ਹੈ, ਉਹੀ ਇਹ ਚੀਜ਼ ਨੂੰ ਆਪਣੇ ਕੋਲ ਰੱਖ ਸਕਦੇ, ਨਹੀਂ ਤਾਂ ਨਾਰਮਲ ਬੰਦੇ ਤੋਂ ਪੋਟਾਸ਼ੀਅਮ ਦੂਰ ਹੁੰਦੀ ਹੈ। ਬਾਕੀ ਪੁਲਿਸ ਆਪਣੀ ਜਾਂਚ ਕਰ ਰਹੀ ਹੈ। ਸੋ ਇੱਦਾਂ ਦੀ ਅਪਡੇਟ ਨਾਲ ਜੁੜੇ ਰਹੋ city home news ਦੇ ਨਾਲ।
हाँ, बच्चे का इलाज करवाई हूँ, सचदेवा के यहाँ ले गई थी, 10,000 की मुट्ठी लगाई हूँ।
अब ठीक है बच्चा?
हाँ, बच्चा ठीक है।
क्या कह रहा है डॉक्टर, क्या कह रहा है?
डॉक्टर तो कल फिर बुलाए हैं। हाँ।
मतलब दवाई चल रहा है इसका?
दवाई चल रहा है अभी। 10।
कितनी देर कह रहा है डॉक्टर दवाई चलेगा?
अभी तो पता नहीं कितनी देर चलेगा, लेकिन हर तीसरे दिन लेके जाना है।
और कितने बच्चे हैं जो इनके साथ जैसे ये जख्मी हो, और बच्चे भी जख्मी हुए हैं मोहल्ले के?
हाँ, बहुत बच्चे जख्मी हैं, 10-12 बच्चे जख्मी हुए हैं सब।
अच्छा, तो वो ठीक है?
हाँ।
वो के हॉस्पिटल में सारे?
नहीं नहीं, वो भी सब हॉस्पिटल में हैं सब। हाँ, सब। एक मेरे किराएदार की लड़की है, वो भी सीरियस ही है, वो भी जल गई है।
ਸੋ ਇਹ ਬੱਚੇ ਦੇ ਮਾਤਾ ਜੀ ਨੇ ਸਾਹਿਲ ਦੇ, ਜਿਹੜੇ ਕਿ ਜੇ ਇੱਥੇ ਦੁਰਘਟਨਾ ਦੇ ਵਿੱਚ ਜਿਹੜਾ ਜ਼ਖਮੀ ਹੋਇਆ, ਤੁਹਾਨੂੰ ਦਿਖਾਇਆ ਵੀ ਹੈ। ਬਾਕੀ ਇਹਦੇ ਨਾਲ ਕਹਿ ਰਹੇ ਵੀ 10 12 ਬੱਚੇ ਹੋਰ ਨੇ ਜਿਹੜੇ ਜ਼ਖਮੀ ਹੋਏ ਨੇ, ਉਹ ਹਸਪੀਟਲ ਦੇ ਵਿੱਚ ਜ਼ੇਰੇ ਇਲਾਜ ਚੱਲ ਰਹੇ ਨੇ।